ਕੀ ਕੋਈ ਇਨਸਾਨ ਇੰਨਾ ਵੀ ਗਿਰ ਸਕਦਾ ਕਿ ਉਹ ਆਪਣੀ ਪਤਨੀ ਨੂੰ ਕਹੇ ਕਿ ਤੂੰ ਵੱਖ-ਵੱਖ ਗੈਰ ਮਰਦਾਂ ਦੇ ਨਾਲ ਸੰਬੰਧ ਬਣਾ ਤੇ ਮੈਨੂੰ ਪੈਸੇ ਕਮਾ ਕੇ ਦੇ? ਇੰਨੀ ਘਟੀਆ ਮਾਨਸਿਕਤਾ ਦਾ ਆਹ ਵਿਅਕਤੀ, ਜਿਹੜਾ ਆਪਣੀ ਔਰਤ ਨੂੰ ਆਪਣੇ ਦੋਸਤਾਂ ਅੱਗੇ ਜ਼ਬਰਦਸਤੀ ਪਰੋਸਦਾ ਸੀ ਕਿ ਤੂੰ ਇਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ, ਕਿਉਂਕਿ ਉਹ ਜਿਹੜਾ ਪਤੀ ਸੀ ਉਹ ਸ਼ਰਾਬ ਪੀਣ ਦਾ ਤੇ ਜੂਆ ਖੇਡਣ ਦਾ ਆਦੀ ਸੀ, ਜਿਹਦੇ ਕਰਕੇ ਉਹ ਨਿੱਤ ਪੈਸਿਆਂ ਦੀ ਡਿਮਾਂਡ ਆਪਣੀ ਪਤਨੀ ਤੋਂ ਕਰਦਾ ਸੀ ਤੇ ਆਪਣੇ ਪੈਸਿਆਂ ਦੀ ਪੂਰਤੀ ਕਰਨ ਵਾਸਤੇ ਉਹ ਆਪਣੀ ਘਰਵਾਲੀ ਨੂੰ ਆਪਣੇ ਦੋਸਤਾਂ ਸਾਹਮਣੇ ਪਰੋਸਦਾ ਸੀ। ਤਾਂ ਜਦੋਂ ਉਹਦੇ ਘਰ ਵਾਲੀ ਉਹਦੀਆਂ ਇਹਨਾਂ ਹਰਕਤਾਂ ਦਾ ਵਿਰੋਧ ਕਰਦੀ ਸੀ ਤਾਂ ਉਹ ਉਹਨੂੰ ਕੁੱਟਦਾ ਮਾਰਦਾ ਸੀ, ਬੁਰੀ ਹਾਲਤ ਕਰਦਾ ਸੀ। ਪਤਨੀ ਕਹਿੰਦੀ, ਮੇਰਾ ਤਾਂ ਕੋਈ ਘਰ ਵੀ ਹੈ ਨਹੀਂ ਸੀ ਕਿ ਮੈਂ ਆਪਣੇ ਮਾਪੇ ਘਰ ਹੀ ਚਲੀ ਜਾਂਦੀ, ਮੇਰਾ ਤਾਂ ਕੋਈ ਨਹੀਂ ਸੀਗਾ ਜਿਹਦੇ ਕਰਕੇ ਮੈਂ ਉਹਦਾ ਇਹ ਤਸ਼ੱਦਦ ਝੱਲਦੀ ਰਹੀ। ਤਾਂ ਕਹਿੰਦੀ ਇਹ ਗੱਲ ਹੈ, ਵੈਸੇ ਹੈ ਹਕੀਕਤ ਕਿ ਜਿੰਨਾ ਟਾਈਮ ਮਾਂ ਪਿਓ ਹੁੰਦਾ ਓਨਾ ਟਾਈਮ ਤਾਂ ਇੱਕ ਧੀ ਆਪਣੇ ਮਾਪੇ ਘਰ ਵੀ ਜਾ ਸਕਦੀ ਆ, ਤੇ ਉਦੋਂ ਬਾਅਦ ਵਿੱਚ ਫਿਰ ਭਰਾ ਭਰਜਾਈਆਂ ਦੇ ਹਾਲ ਤਾਂ ਅਸੀਂ ਜਾਣਦੇ ਹੀ ਆ, ਭਾਵੇਂ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕਈ ਵਾਰ ਤਾਂ ਉਹਨਾਂ ਦੀਆਂ ਆਰਥਿਕ ਮਜਬੂਰੀਆਂ ਹੁੰਦੀਆਂ, ਭੈਣ ਭਰਾ ਆਰਥਿਕ ਮਜਬੂਰੀਆਂ ਕਰਕੇ ਆਪਣੇ ਭੈਣ ਭਰਾ ਦਾ ਸਾਥ ਨਹੀਂ ਦੇ ਸਕਦੇ। ਤੇ ਕਈ ਵਾਰ ਜਿਵੇਂ ਹੁਣ ਖੂਨ ਹੀ ਚਿੱਟਾ ਹੋ ਗਿਆ ਏ, ਕੋਈ ਸਾਥ ਦੇ ਕੇ ਵੀ ਖੁਸ਼ ਨਹੀਂ, ਕੋਈ ਮਰੇ ਕੋਈ ਜੀਵੇ, ਆਪਾਂ ਨੂੰ ਕੀ ਲੱਗੇ। ਆ ਅੱਜ ਕੱਲ੍ਹ ਹਾਲਤ ਹੋ ਗਈ ਆ ਭੈਣ ਭਰਾਵਾਂ ਦੀ ਵੀ। ਤਾਂ ਉਹ ਵਿਚਾਰੀ ਕਹਿੰਦੀ ਕਿ ਮੈਂ ਆਪਣੇ ਪਤੀ ਦਾ ਤਸ਼ੱਦਦ ਸਹਿੰਦੀ ਰਹੀ ਤੇ ਮੈਂ ਇਹਦਾ ਵਿਰੋਧ ਕਰਦੀ ਰਹੀ। ਜਦੋਂ ਵੀ ਇਹ ਆਪਣੇ ਦੋਸਤ ਜਾਂ ਬਾਹਰੋਂ ਬੰਦੇ ਲੈ ਕੇ ਆਉਂਦਾ ਸੀ, ਮੈਂ ਵਿਰੋਧ ਕਰਦੀ ਸੀ ਤਾਂ ਇਹ ਮੈਨੂੰ ਕੁੱਟਦਾ ਮਾਰਦਾ ਸੀ ਤੇ ਮੈਨੂੰ ਧੱਕਾ ਦੇ ਕੇ ਅੰਦਰ ਬੰਦ ਕਰਕੇ ਖੁਦ ਘਰ ਤੋਂ ਬਾਹਰ ਚਲਾ ਜਾਂਦਾ ਸੀ। ਤਾਂ ਕਹਿੰਦੀ ਜਦੋਂ ਮੈਂ ਬਹੁਤ ਜ਼ਿਆਦਾ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਮੈਂ ਤੇਰੀਆਂ ਇਹੋ ਜਿਹੀਆਂ ਜਿਹੜੀਆਂ ਘਟੀਆ ਹਰਕਤਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ, ਤੇ ਉਹਨੇ ਮੇਰੀ ਛੋਟੀ ਜਿਹੀ ਮਾਸੂਮ ਧੀ ਤੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ। ਤੇ ਹੁਣ ਮੈਂ ਥਾਂ ਥਾਂ ਤੇ ਧੱਕੇ ਖਾ ਰਹੀ ਹਾਂ, ਕਿਤੇ ਮੈਂ ਕਿਤੇ ਜਾਂਦੀ ਹਾਂ, ਕਿਤੇ ਮੈਂ ਕਿਤੇ ਜਾਂਦੀ ਹਾਂ, ਮੇਰੇ ਰਹਿਣ ਦਾ ਕੋਈ ਟਿਕਾਣਾ ਨਹੀਂ ਗਾ। ਕਹਿੰਦੀ ਇਸੇ ਗੱਲੋਂ ਮੈਨੂੰ ਡਰ ਸੀ ਤੇ ਇਸੇ ਕਰਕੇ ਮੈਂ ਪਤੀ ਦਾ ਜਿਹੜਾ ਤਸ਼ੱਦਦ ਝੱਲ ਰਹੀ ਸੀ। ਅੱਜ ਉਸ ਔਰਤ ਦੀ ਬੁਰੀ ਹਾਲਤ ਆ, ਕਿਸੇ ਨੇ ਉਸ ਔਰਤ ਨੂੰ ਸਲਾਹ ਦਿੱਤੀ ਜਿਹਦੇ ਕਰਕੇ ਉਹ ਵਿਚਾਰੀ ਥਾਣੇ FIR ਕਰਾਉਂਦੀ ਆ ਆਪਣੇ ਪਤੀ ਤੇ। ਤਾਂ ਪੁਲਿਸ ਉਸ ਔਰਤ ਨੂੰ ਭਰੋਸਾ ਦਿੰਦੀ ਆ ਕਿ ਜਿਹੜੀਆਂ ਉਹਨੇ ਅਸ਼ਲੀਲ ਸਮੱਗਰੀ ਸੀਗੀ ਨਾ, ਇੱਕ ਗੱਲ ਹੋਰ ਕੁੜੀ ਨੇ, ਉਹ ਔਰਤ ਨੇ ਦੱਸੀ ਕਿ ਮੇਰਾ ਪਤੀ ਫੇਸਬੁੱਕ ਤੇ ਜਾਅਲੀ ਆਈਡੀ ਬਣਾ ਕੇ ਮੇਰੇ ਨਾਂ ਤੇ ਉਹਦੇ ਤੇ ਅਸ਼ਲੀਲ ਸਮੱਗਰੀ, ਅਸ਼ਲੀਲ ਫੋਟੋ ਪਾਉਂਦਾ ਸੀ ਤੇ ਉਹਨੇ ਮੈਨੂੰ ਸਪਸ਼ਟ ਰੂਪ ਵਿੱਚ ਹੀ ਕਹਿ ਦਿੱਤਾ ਸੀ ਕਿ ਮੈਨੂੰ ਤਾਂ ਤੇਰੇ ਤੋਂ ਪੈਸਾ ਚਾਹੀਦਾ। ਤਾਂ ਕਹਿੰਦੀ ਉਹਨੇ ਉਹ ਸਾਰਾ ਮਾਮਲਾ ਪੁਲਿਸ ਨੂੰ ਦੱਸਿਆ ਤਾਂ ਪੁਲਿਸ ਨੇ ਜਿਹੜੀਆਂ ਵੀਡੀਓ, ਫੋਟੋ, ਸਾਰੀ ਜਿਹੜੀ ਅਸ਼ਲੀਲ ਸਮੱਗਰੀ ਸੀ ਉਹ ਲੈ ਲਈ ਆ ਤੇ ਉਹਨਾਂ ਦਾ ਕਹਿਣਾ ਕਿ ਫੋਰੈਂਸਿਕ ਲੈਬ ਵਿੱਚੋਂ ਇਹਦਾ ਟੈਸਟ ਕਰਵਾਇਆ ਜਾਊਗਾ ਤੇ ਇਸ ਵੱਖ-ਵੱਖ ਧਾਰਾਵਾਂ ਤਹਿਤ ਪੁਲਿਸ ਨੇ ਪਤਨੀ ਦੇ ਉੱਪਰ, ਸੌਰੀ, ਪਤੀ ਦੇ ਉੱਪਰ FIR ਦਰਜ ਕਰ ਲਈ ਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਕੇ ਬਣਦੀ ਕਾਰਵਾਈ ਜਿਹੜੀ ਪਤੀ ਦੇ ਉੱਪਰ ਕੀਤੀ ਜਾਊਗੀ। ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਨਿਕਲ ਕੇ ਇਸ ਪੂਰੇ ਮਾਮਲੇ ਬਾਰੇ ਕੀ ਸਾਹਮਣੇ ਆਉਂਦਾ, ਇਸ ਮਾਮਲੇ ਦੀ ਕੀ ਸੱਚਾਈ ਆ, ਉਹ ਪਤੀ ਨੇ ਇੰਨੀ ਘਟੀਆ ਹਰਕਤ, ਜੇਕਰ ਉਹ ਪਤੀ ਨੇ ਆਪਣੀ ਪਤਨੀ ਨਾਲ ਇੰਨੀ ਘਟੀਆ ਹਰਕਤ ਕੀਤੀ ਤਾਂ ਕਿਉਂ ਕੀਤੀ ਆ? ਇਹ ਮਾਮਲਾ ਪਾਣੀਪਤ ਤੋਂ, ਹਰਿਆਣੇ ਦੇ ਪਾਣੀਪਤ ਤੋਂ ਸਾਹਮਣੇ ਆਇਆ। ਤਾਂ ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਆ ਕਿ ਇੱਕ ਪਤੀ ਵੱਲੋਂ ਆਪਣੀ ਹੀ ਪਤਨੀ, ਜਿਹਦੀ ਇੱਜ਼ਤ ਦੀ ਉਹ ਰਾਖੀ ਕਰਦਾ, ਜਿਹੜਾ ਉਹ ਸਮਝਦਾ ਕਿ ਮੇਰੇ ਘਰ ਦੀ ਇੱਜ਼ਤ ਆ, ਉਹਨੂੰ ਐਵੇਂ ਗੈਰ ਮਰਦਾਂ ਦੇ ਸਾਹਮਣੇ ਪਰੋਸਦਾ। ਜਿਹੜਾ ਕਹਿੰਦੇ ਸ਼ਰਾਬ ਪੀਣ ਦਾ ਤੇ ਜੂਆ ਖੇਡਣ ਦਾ ਆਦੀ ਸੀ, ਅੱਜ ਤੱਕ ਇਸ ਸ਼ਰਾਬ ਨੇ ਕਿੰਨੇ ਘਰ ਪੱਟ ਦਿੱਤੇ ਆ ਤੇ ਇਸ ਜੂਏ ਨੇ। ਪਰ ਫਿਰ ਵੀ ਸਾਡੇ ਕਈ ਲੋਕ ਨੇ ਜਿਹੜੇ ਸ਼ਰਾਬ ਨੂੰ ਕੋਈ ਨਸ਼ਾ ਹੀ ਨਹੀਂ ਮੰਨਦੇ। ਤਾਂ ਹੁਣ ਤੱਕ ਕਿੰਨੀਆਂ ਸਟੋਰੀਆਂ ਇਹੋ ਜਿਹੀਆਂ ਸਾਹਮਣੇ ਆ ਗਈਆਂ ਜਿਹਦੇ ਕਰਕੇ ਸ਼ਰਾਬ ਪੀਂਦੇ ਪਤੀ ਨੇ ਪੈਸੇ ਮੰਗਣ ਦਾ ਉਹ ਆਦੀ ਹੋ ਜਾਂਦਾ ਆਪਣੀ ਪਤਨੀ ਤੋਂ, ਫਿਰ ਉਹਦੀ ਕੁੱਟਮਾਰ ਕਰਦਾ ਆਪਣੇ ਪਰਿਵਾਰਕ ਮੈਂਬਰਾਂ ਦੀ, ਆਪਣੇ ਮਾਂ-ਬਾਪ ਦੀ। ਤਾਂ ਫਿਰ ਕਈ ਵਾਰ ਉਹ ਇੰਨਾ ਹਿੰਸਕ ਰੂਪ ਧਾਰਨ ਕਰ ਜਾਂਦਾ ਕਿ ਫਿਰ ਉਹ ਮੌਤ ਦੇ ਘਾਟ ਹੀ ਉਤਾਰ ਦਿੰਦਾ। ਹੁਣ ਤੱਕ ਕਿੰਨੀਆਂ ਸਟੋਰੀਆਂ ਇਹੋ ਜਿਹੀਆਂ ਜਿਹੜੀਆਂ ਹੱਡ ਬੀਤੀਆਂ ਲੋਕਾਂ ਦੇ ਨਾਲ ਹੋਈਆਂ, ਜਿਹਦੇ ਵਿੱਚ ਕਤਲ ਹੋਏ, ਇਹੋ ਜਿਹੀਆਂ ਕਿੰਨੀਆਂ ਸਟੋਰੀਆਂ ਲੋਕਾਂ ਦੀਆਂ ਸੱਚੀਆਂ ਕਹਾਣੀਆਂ ਸਾਹਮਣੇ ਆ ਚੁੱਕੀਆਂ ਨੇ।